ਸਭ ਤੋਂ ਵੱਧ ਦੁਖੀ ਕੀਤਾ ਮੈਨੂੰ ਸਲੇਡੇ ਨੇ, ਬੜੀ ਮਿਹਨਤ ਕਰਨੀ ਪਈ ਮੈਨੂੰ।
ਪਰ ਕਾਬੂ ਕਰ ਲਿਆ?
ਕਾਬੂ ਫਿਰ ਭੈਰੋਂ ਨੇ ਕੀਤਾ। ਪੰਦਰਾਂ ਹਜ਼ਾਰ ਰੁਪਈਆ ਇੱਕ ਮੰਤਰ ਦਾ ਸਿੱਧ ਕਰਨ ਦਾ ਮੈਂ ਦਿੰਦਾ ਰਿਹਾ। ਉਹ ਬੰਦਾ ਇੱਥੇ ਆ ਕੇ ਮੈਨੂੰ ਮੰਤਰ ਸਿੱਧ ਕਰਾਉਂਦਾ ਜੀ।
ਸਭ ਤੋਂ ਖਤਰਨਾਕ ਜਿਹੜਾ ਹੁੰਦਾ, ਕੋਈ ਇਸ ਤਰ੍ਹਾਂ ਦਾ ਆਇਆ ਤੁਹਾਡੇ ਕੋਲ ਵੀ ਕੇਸ ਜਿਹੜਾ ਸਭ ਤੋਂ ਤੁਹਾਨੂੰ ਲੱਗਿਆ ਵੀ ਇਹ ਸਭ ਤੋਂ ਔਖਾ ਸੀ?
ਸਲੇਡਾ ਸਭ ਤੋਂ ਖਤਰਨਾਕ ਵੀ ਆ, ਝੂਠ ਦੀ ਪੰਡ ਆ, ਹੇਰਾਫੇਰੀ ਧੋਖੇ ਦੀ ਪੰਡ ਆ।
ਹੂੰ। ਅੱਛਾ। ਹੂੰ।
ਅੱਜ ਤੁਹਾਨੂੰ ਕੁਛ ਕਹੂਗਾ, ਕੱਲ ਨੂੰ ਕੁਛ ਕਹੂਗਾ। ਮੈਨੂੰ ਜੀ ਉਹ ਮੈਨੂੰ ਫਲਾਨੀ ਮੂਰਤੀ ਦੇ ਵਿੱਚ ਕੀਲ ਕੇ ਪਾਇਆ ਹੋਇਆ, ਫਲਾਨੀ ਮੂਰਤੀ ਨੂੰ ਉਹਦੀ ਪੂਜਾ ਕਰਕੇ ਫਲਾਣੀ ਥਾਂ ਤੇ ਛੱਡ ਆਓ, ਮੈਂ ਛੱਡ ਕੇ ਚਲਾ ਜਾਊਂਗਾ।
ਇਹ ਗੱਲਾਂ ਕਰਦੇ ਤੁਹਾਡੇ ਨਾਲ?
ਗੱਲਾਂ ਕਰਦੇ ਤਾਂ ਹੀ ਸਾਨੂੰ ਪਤਾ ਲੱਗਦਾ। ਬਿਮਾਰ ਹੋ ਜਾਣਾ, ਡਰ ਆ ਜਾਣਾ, ਕੰਮਕਾਰ ਠੱਪ ਹੋ ਜਾਣਾ, ਚਲਦੇ ਚਲਦੇ ਕੰਮ ਬੰਦ ਹੋ ਜਾਣੇ।
ਬਿਮਾਰ ਹੋਣਾ, ਕੰਮ ਹਾਂ,
ਆ ਹੁਣ ਮੇਰੇ ਕੋਲ ਕਹਿੰਦੇ ਛੇ ਟਰੱਕ ਨੇ, ਛੇ ਹੀ ਖਰਾਬ ਖੜੇ ਨੇ। ਆ ਜਿੰਨੇ ਪਟਿਆਲੇ ਦੇ ਵਿੱਚ ਕਥਾਵਾਚਕ ਨੇ, ਇਹ ਸਾਰੇ ਮੈਨੂੰ ਪੁੱਛ ਕੇ ਚੱਲਦੇ ਨੇ ਵੀ ਆਹ ਦੀਵਾਨ ਆ ਜੀ, ਆਹ ਅਸੀਂ ਕਰਨ ਲੱਗੇ ਆ ਜੀ, ਇਹ ਕੀ ਉੱਥੇ ਬੋਲੀਏ ਜੀ, ਕਿਵੇਂ ਕਰੀਏ।
ਅੱਛਾ
ਫਿਰ ਮੈਂ ਉਹਨੂੰ ਫੋਨ ਤੇ ਦੱਸ ਦਿੰਦਾ ਵੀ ਇਹਦਾ ਆਹ ਇਤਿਹਾਸ ਆ, ਇਹਦਾ ਆਹ ਗੱਲ ਆ, ਆਹ ਪੱਖ ਆ ਇਹਦਾ, ਆਹ ਪੱਖ ਇਹਦਾ ਕਮਜ਼ੋਰ ਆ, ਆਹ ਫਸਟ ਆ, ਐਂ ਕਰਕੇ ਐਂ ਕਰਕੇ ਤੁਸੀਂ ਸੁਣਾ ਦਿਓ। ਅਸੀਂ ਕਥਾ ਕਰ ਸਕਦੇ ਹਾਂ, ਬਿਲਡਿੰਗਾਂ ਬਣਾ ਦੇਵਾਂਗੇ, ਲੰਗਰ ਜਿੰਨਾ ਕਹੋ ਓਨਾ ਲਾ ਦੇਵਾਂਗੇ, ਪਰ ਜਿਹੜੇ ਲੋਕ ਸਿੱਖ ਸੰਗਤਾਂ ਉੱਤੇ ਕਾਲਾ ਇਲਮ ਕਰਦੇ ਨੇ, ਕਾਲਾ ਇਲਮ ਨਹੀਂ ਹਟਦਾ। ਜਿਹੜੇ ਲੋਕ ਠੀਕ ਹੋ ਜਾਂਦੇ ਨੇ ਉਹ ਮੁੜ ਕੇ ਨਾ ਤਾਂ ਫੋਨ ਕਰਦੇ ਆ, ਨਾ ਉਹ ਆਪਣੇ ਨਾਲ ਸੰਪਰਕ ਕਰਦੇ ਆ ਵੀ ਕਿਤੇ ਬਾਬਾ ਪੈਸੇ ਨਾ ਮੰਗ ਲਵੇ।
ਤੇ ਫਿਰ ਇਧਰਲੇ ਪਾਸੇ ਕਿਵੇਂ ਰੁਝਾਨ ਬਣ ਗਿਆ?
ਇੱਧਰ ਰੁਝਾਨ ਗਿਆ ਇਸ ਤਰ੍ਹਾਂ ਵੀ ਜਿੰਨਾ ਮਹਾਂਪੁਰਖਾਂ ਨੇ ਮੈਨੂੰ ਇਸ ਪਾਸੇ ਲਾਇਆ ਨਾ, ਉਹ ਮੇਰੇ ਦੋਸਤ ਕਹਿ ਲਓ, ਕਲਾਸ ਫੈਲੋ ਕਹਿ ਲਓ, ਜਾਂ ਮੇਰੇ ਤੋਂ ਸੀਨੀਅਰ ਕਹਿ ਲਓ, ਤੇ ਮੈਂ ਉਹਨਾਂ ਕੋਲ ਆਉਂਦਾ ਜਾਂਦਾ ਸੀਗਾ।
ਹੂੰ।
ਉਹ ਮੇਰੀ ਕਾਫੀ ਹੈਲਪ ਕਰਦੇ ਰਹਿੰਦੇ ਸੀ ਪੈਸੇ ਵਾਲੇ ਬੰਦੇ ਸੀ, ਮੇਰੇ ਕੋਲ ਪੈਸਾ ਕੋਈ ਨਹੀਂ ਸੀ ਹੈਗਾ।
ਜੀ। ਹੂੰ। ਹੂੰ।
ਠੀਕ ਆ, ਇਸ ਪਾਸੇ ਆਉਣ ਦਾ ਮੈਂ ਕਥਾਵਾਚਕ ਸੀ।
ਜੀ।
ਹਾਲਾਂਕਿ ਜਿੰਨੇ ਪਟਿਆਲੇ ਦੇ ਵਿੱਚ ਕਥਾਵਾਚਕ ਨੇ, ਇਹ ਸਾਰੇ ਮੈਨੂੰ ਪੁੱਛ ਕੇ ਚੱਲਦੇ ਨੇ ਵੀ ਆਹ ਦੀਵਾਨ ਆ ਜੀ, ਆਹ ਅਸੀਂ ਕਰਨ ਲੱਗੇ ਆ ਜੀ, ਇਹ ਕੀ ਉੱਥੇ ਬੋਲੀਏ ਜੀ, ਕਿਵੇਂ ਕਰੀਏ।
ਅੱਛਾ
ਫਿਰ ਮੈਂ ਉਹਨੂੰ ਫੋਨ ਤੇ ਦੱਸ ਦਿੰਦਾ ਵੀ ਇਹਦਾ ਆਹ ਇਤਿਹਾਸ ਆ, ਇਹਦਾ ਆਹ ਗੱਲ ਆ, ਆਹ ਪੱਖ ਆ ਇਹਦਾ, ਆਹ ਪੱਖ ਇਹਦਾ ਕਮਜ਼ੋਰ ਆ, ਆਹ ਫਸਟ ਆ, ਐਂ ਕਰਕੇ ਐਂ ਕਰਕੇ ਤੁਸੀਂ ਸੁਣਾ ਦਿਓ। ਉਹ ਸੁਣਾਉ ਦਿੰਦੇ ਨੇ। ਉਹਨਾਂ ਕੋਲ ਮੇਰਾ ਆਉਣਾ ਜਾਣਾ ਹੋਇਆ ਤੇ ਉਹ ਕਹਿੰਦੇ ਵੀ ਗੁਰਮੇਲ ਸਿੰਘ ਐਂ ਕਰ ਵੀ ਸਾਡੇ ਕੋਲ ਸੰਗਤ ਬਹੁਤ ਆ,
ਹੂੰ।
ਅਸੀਂ ਕਥਾ ਕਰ ਸਕਦੇ ਹਾਂ, ਬਿਲਡਿੰਗਾਂ ਬਣਾ ਦੇਵਾਂਗੇ, ਲੰਗਰ ਜਿੰਨਾ ਕਹੋ ਓਨਾ ਲਾ ਦੇਵਾਂਗੇ, ਪਰ ਜਿਹੜੇ ਲੋਕ ਸਿੱਖ ਸੰਗਤਾਂ ਉੱਤੇ ਕਾਲਾ ਇਲਮ ਕਰਦੇ ਨੇ, ਕਾਲਾ ਇਲਮ ਨਹੀਂ ਹਟਦਾ।
ਹੂੰ। ਹੂੰ।
ਹੂੰ।
ਵੀ ਤੂੰ ਕਾਲਾ ਇਲਮ ਸਿੱਖ।
ਅੱਛਾ।
ਤੂੰ ਇਹ ਚੀਜ਼ਾਂ ਸਿੱਖ ਤਾਂ ਕਿ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਉਹਨਾਂ ਦਾ ਮਸਲਾ ਹੱਲ ਹੋ ਸਕੇ।
ਹੂੰ। ਮਤਲਬ ਤੁਸੀਂ ਲੋਕ ਭਲਾਈ ਦੇ ਲਈ ਆਪਣੇ ਮਤਲਬ ਇੱਕ ਸਾਈਡ ਤੇ ਹੋ ਕੇ ਫਿਰ ਇਸ ਕੰਮ ਵੱਲ ਪਏ।
ਹਾਂ ਇੱਕ ਸਾਈਡ ਤੇ ਹੋਇਆ। ਮੈਂ ਇਹ ਮੰਤਰ ਸਿੱਖਿਆ, ਪੰਦਰਾਂ ਹਜ਼ਾਰ ਰੁਪਈਆ ਇੱਕ ਮੰਤਰ ਦਾ ਸਿੱਧ ਕਰਨ ਦਾ ਮੈਂ ਦਿੰਦਾ ਰਿਹਾ। ਉਹ ਬੰਦਾ ਇੱਥੇ ਆ ਕੇ ਮੈਨੂੰ ਮੰਤਰ ਸਿੱਧ ਕਰਾਉਂਦਾ ਸੀ। ਇੱਥੇ ਥੋੜੀ ਦੂਰ ਮੇਰਾ ਡੇਰਾ ਆ, ਅ, ਭੋਰੇ 'ਚ ਬੈਠਦੇ ਸੀ ਅਸੀਂ ਉੱਥੇ ਉਹ ਬੰਦਾ ਸਿੱਧ ਕਰਾ ਕੇ ਜਾਂਦਾ ਸੀ ਮੈਨੂੰ।
ਹੂੰ। ਜੀ। ਫਿਰ ਤੁਸੀਂ ਹੁਣ ਜਿਹੜੇ ਇਲਾਜ ਕਰਦੇ ਹੋ, ਕਿੰਨੀ ਕੁ ਸੰਗਤ ਦਾ ਤੁਸੀਂ ਇਲਾਜ ਕਰਦੇ
ਸੰਗਤ ਤਾਂ ਬਥੇਰੀ ਆਉਂਦੀ ਹੁੰਦੀ ਆ। ਅਸੀਂ ਮੈਂ ਪੰਜ ਕੁ ਬੰਦੇ ਬੁਲਾਉਣਾ ਜਿਨ੍ਹਾਂ ਦਾ ਪਾਠ ਕਰਦਾ ਆਪ।
ਹੋ? ਅੱਛਾ।
ਮੈਂ ਕ- ਖੁਦ ਕਰਦਾ ਪਾਠ। ਪੰਜ ਬੰਦੇ ਜਾਂ ਸੱਤ ਬੰਦੇ ਮੈਂ ਬੁਲਾਉਣਾ ਉਹਨਾਂ ਨੂੰ, ਉਹ ਵਿੱਚੋਂ ਦੋ ਚਾਰ ਬੰਦੇ ਹੋਰ ਵੀ ਆ ਜਾਂਦੇ ਨੇ।
ਹੂੰ। ਸਭ ਤੋਂ ਮੈਂ ਕਹਿੰਦਾ ਜਿਵੇਂ ਸਭ ਤੋਂ ਖਤਰਨਾਕ ਜਿਹੜਾ ਹੁੰਦਾ, ਕੋਈ ਇਸ ਤਰ੍ਹਾਂ ਦਾ ਆਇਆ ਤੁਹਾਡੇ ਕੋਲ ਵੀ ਕੇਸ ਜਿਹੜਾ ਸਭ ਤੋਂ ਤੁਹਾਨੂੰ ਲੱਗਿਆ ਵੀ ਇਹ ਸਭ ਤੋਂ ਔਖਾ ਸੀ?
ਹਾਂਜੀ। ਆਇਆ।
ਉਹ ਕੀ ਚੀਜ਼ ਹੈ?
ਉਹ ਆਇਆ ਸੀ ਸਲੇਡਾ।
ਹਾਂ, ਮੈਂ ਨਾਮ ਵੀ ਭੁੱਲ ਗਿਆ, ਸਲੇਡਾ ਵੀ ਕਿਸ ਤਰ੍ਹਾਂ ਦੀ ਕਿਸਮ ਹੁੰਦੀ ਹੈ ਇਹ? ਥੋੜਾ ਜਿਹਾ ਸਲੇਡੇ ਬਾਰੇ ਵੀ ਦੱਸਿਓ, ਫਿਰ ਉਸ ਉਹਦੇ ਬਾਰੇ ਵੀ ਦੱਸਿਓ।
ਸਲੇਡਾ। ਸਲੇਡਾ ਸਭ ਤੋਂ ਖਤਰਨਾਕ ਵੀ ਆ, ਝੂਠ ਦੀ ਪੰਡ ਆ, ਹੇਰਾਫੇਰੀ ਧੋਖੇ ਦੀ ਪੰਡ ਆ।
ਹੂੰ। ਅੱਛਾ। ਹੂੰ।
ਅੱਜ ਤੁਹਾਨੂੰ ਕੁਛ ਕਹੂਗਾ, ਕੱਲ ਨੂੰ ਕੁਛ ਕਹੂਗਾ।
ਹੂੰ। ਅੱਛਾ।
ਮੈਨੂੰ ਬੜਾ ਉਹਨੇ ਭਰਮਾਇਆ, ਬਹੁਤ ਜ਼ਿਆਦਾ, ਵੀ ਬਸ ਮੈਨੂੰ ਅੱਜ ਹੀ ਏਡੇ ਲੱਡੂ ਦੇ ਦਿਓ, ਮੈਨੂੰ ਆਹ ਚੀਜ਼ ਦੇ ਦਿਓ, ਮੈਂ ਛੱਡ ਕੇ ਚਲਾ ਜਾਊਂਗਾ।
ਹੂੰ। ਅੱਛਾ।
ਮੈਂ ਦੇ ਦੇਣੇ।
ਹੂੰ।
ਮੈਨੂੰ ਜੀ ਉਹ ਮੈਨੂੰ ਫਲਾਨੀ ਮੂਰਤੀ ਦੇ ਵਿੱਚ ਕੀਲ ਕੇ ਪਾਇਆ ਹੋਇਆ, ਫਲਾਨੀ ਮੂਰਤੀ ਨੂੰ ਅ, ਉਹਦੀ ਪੂਜਾ ਕਰਕੇ ਫਲਾਨੀ ਥਾਂ ਤੇ ਛੱਡ ਆਓ, ਮੈਂ ਛੱਡ ਕੇ ਚਲਾ ਜਾਊਂਗਾ।
ਇਹ ਗੱਲਾਂ ਕਰਦੇ ਹੋ ਤੁਹਾਡੇ ਨਾਲ?
ਗੱਲਾਂ ਕਰਦੇ ਤਾਂ ਹੀ ਸਾਨੂੰ ਪਤਾ ਲੱਗਦਾ, ਨਹੀਂ ਆਪਾਂ ਨੂੰ ਕੀ ਪਤਾ ਲੱਗੂਗਾ?
ਅੱਛਾ। ਮਤਲਬ ਕਿਸੇ ਦੇ ਸਰੀਰ 'ਚ ਵੜ ਜਾਂਦੇ ਆ ਜਾਂ ਹਾਵੀ ਹੋ ਜਾਂਦੇ ਆ ਜਾਂ ਦਿਮਾਗ ਨੂੰ ਕੈਪਚਰ ਕਰਦੇ?
ਕਿਸੇ ਦੇ ਸਰੀਰ 'ਚ ਨਹੀਂ, ਸਾਡੇ ਦਿਮਾਗ ਨੂੰ ਕੋਈ ਕੈਪਚਰ ਨਹੀਂ ਕਰ ਸਕਦਾ।
ਨਹੀਂ ਨਹੀਂ, ਉਸ ਜਿਸ ਬੰਦੇ ਦੇ ਵਿੱਚ ਵੜੇ ਹੁੰਦੇ ਆ।
ਉਹਨੂੰ ਕੈਪਚਰ ਕਰਦੇ ਆ, ਉਹ ਫਿਰ ਬੋਲ ਕੇ ਸਾਨੂੰ ਦੱਸਦਾ।
ਅੱਛਾ। ਹੂੰ।
ਮੈਂ ਕਰਦਾ ਰਿਹਾ, ਕਰਦਾ ਰਿਹਾ,
ਹੂੰ।
ਤੇ ਕਦੇ ਕੁਛ, ਕਦੇ ਕੁਛ, ਕਦੇ ਕੁਛ, ਯਾਨੀ ਕਿ ਅਹ, ਝੂਠ ਬੋਲਣ ਦੇ ਵਿੱਚ ਉਹ ਇੰਨਾ ਮਾਹਰ ਆ ਕਿ ਜਿਹੜਾ ਰਹੇ ਰੱਬ ਦਾ ਨਾਮ।
ਹੂੰ। ਹੂੰ।
ਤੁਸੀਂ ਇਹ ਕਹੋਗੇ ਬਿਲਕੁਲ ਸੱਚ ਬੋਲਦਾ ਵੀ ਹਾਂ ਹੁਣ ਠੀਕ ਆ, ਚੀਜ਼ ਦੇ ਦਿਓ, ਇਹ ਚਲਾ ਜਾਊਗਾ, ਜਾਂਦਾ ਫੇਰ ਵੀ ਨਹੀਂ ਹੈਗਾ।
ਅੱਛਾ। ਮਤਲਬ ਤੁਸੀਂ ਸਭ ਤੋਂ ਵੱਧ ਪਰੇਸ਼ਾਨ ਛਲੇਡੇ ਤੋਂ ਹੋਏ?
ਸਭ ਤੋਂ ਵੱਧ ਦੁਖੀ ਕੀਤਾ ਮੈਨੂੰ ਸਲੇਡੇ ਨੇ, ਬੜੀ ਮਿਹਨਤ ਕਰਨੀ ਪਈ ਮੈਨੂੰ।
ਪਰ ਕਾਬੂ ਕਰ ਲਿਆ?
ਕਾਬੂ ਫਿਰ ਭੈਰੋਂ ਨੇ ਕੀਤਾ।
ਅੱਛਾ।
ਠੀਕ ਹੈ, ਉਹ ਮੈਲੀ ਵਿੱਦਿਆ ਨੂੰ ਵੀ ਤੇ ਸ਼ੁੱਧ ਵਿੱਦਿਆ ਨੂੰ ਵੀ ਕਾਬੂ ਕਰ ਲੈਂਦਾ।
ਹੂੰ। ਮਤਲਬ ਕਾਫੀ ਜਾਨ ਦਾ ਖਤਰਾ ਵੀ ਹੁੰਦਾ ਹੋਣਾ ਇਹ ਕੰਮ ਜਦੋਂ ਤੁਸੀਂ ਕਰਦੇ ਹੋ, ਕਈ ਵਾਰ ਤੁਹਾਡੇ ਤੇ ਵੀ ਹਮਲੇ ਹੁੰਦੇ ਹੋਣੇ।
ਅਹ ਉਹ ਜਦੋਂ ਜਦੋਂ ਆਪਾਂ ਸਾਧਨਾ ਕਰਦੇ ਹਾਂ ਨਾ, ਸਾਧਨਾ ਦੌਰਾਨ ਕੁਛ ਐਸੀਆਂ ਘਟਨਾਵਾਂ ਨੇ, ਪਰ ਮੈਨੂੰ ਕੋਈ ਐਸੀ ਚੀਜ਼ ਨਹੀਂ ਹੋਈ ਵੀ ਮੈਨੂੰ ਕੋਈ ਡਰ ਲੱਗਾ ਹੋਵੇ ਜਾਂ ਕੋਈ ਆ ਗਈ ਸ਼ੇਰ ਆ ਗਿਆ ਜੀ, ਸੱਪ ਆ ਗਿਆ ਜੀ, ਆ ਕੋਈ ਚੀਜ਼ ਡਰਾਉਣੀ ਆ ਗਈ ਜੀ, ਮੈਂ ਜਾਂ ਰਾਤ ਨੂੰ ਡਰ ਗਿਆ ਹੋਵਾਂ, ਜਾਂ ਐਸਾ ਕੁਛ ਨਹੀਂ ਹੋਇਆ ਮੈਨੂੰ।
ਹੂੰ। ਤੁਹਾਡੇ ਤੇ ਕਦੇ ਹਮਲਾ ਨਹੀਂ ਕੀਤਾ ਹੋਇਆ?
ਨਾ, ਕਿਸੇ ਨੇ ਕੁਛ ਨਹੀਂ ਕੀਤਾ, ਨਾ ਕਿਸੇ ਨੇ ਚੀਜ਼ ਨਾਲ ਤੱਕ ਅਟੈਕ ਕੀਤਾ।
ਹੂੰ।
ਮੈਂ ਭੈਰੋਂ ਦੀ ਵੀ ਕੀਤਾ ਆ, ਕਾਲੀ ਦਾ ਵੀ ਕੀਤਾ ਆ, ਅਹ ਕਿੰਨੀਆਂ ਚੀਜ਼ਾਂ ਦਾ ਕੀਤਾ ਮੇਨ ਮੇਨ ਦਾ, ਆ ਛੋਟੀਆਂ ਮੋਟੀਆਂ ਨਹੀਂ, ਕਿਉਂਕਿ ਇਹਨਾਂ ਦੇ ਥੱਲੇ ਸਭ ਚੀਜ਼ਾਂ ਆ ਜਾਂਦੀਆਂ ਨੇ, ਜੰਤਰ ਮੰਤਰ ਤੰਤਰ ਕੰਤਰ ਸਾਰਾ ਕੁਝ।
ਆ ਜਾਂਦਾ।
ਅਸਲ 'ਚ ਜਿੰਨਾ ਵੀ ਜੰਤਰ ਮੰਤਰ ਆ ਸਾਰਾ ਸ਼ਿਵ ਜੀ ਦੇ ਥੱਲੇ ਆ।
ਹੂੰ।
ਉਹ ਸਭ ਤੋਂ ਉੱਪਰ ਆ, ਉਹ ਨਿਰਤ ਦਾ ਬਾਦਸ਼ਾਹ।
ਹੂੰ।
ਠੀਕ ਆ।
ਬਿਲਕੁਲ, ਨਟਰਾਜ ਦੇ ਰੂਪ ਦੇ ਵਿੱਚ, ਹਾਂ।
ਨਟਰਾਜ ਉਹ। ਫਿਰ ਉਹ ਅਹ, ਜਿੰਨਾ ਇਹ ਅਹ, ਸਾਜ਼ ਕਹੀਏ, ਅਹ, ਸਾਜ਼ਾਂ ਨੂੰ ਕੀ ਕਹੀਏ ਆਪਾਂ, ਜਿੰਨਾ ਵੀ ਗਾਉਣ ਵਜਾਉਣ ਦਾ ਕੰਮ ਆ, ਉਹ ਸ਼ਿਵ ਜੀ ਦੇ ਥੱਲੇ ਆ।
ਇੰਸਟਰੂਮੈਂਟ ਹੋ ਗਏ। ਹਾਂ। ਨਟਰਾਜ ਰੂਪ ਦੇ ਵਿੱਚ ਉਹ ਆ ਗਏ ਸਾਰੇ।
ਹਾਂ, ਉਹ ਉਹੀ ਰੂਪ ਬਦਲਦਾ।
ਹੂੰ।
ਉਹਦੇ ਚ ਕਈ ਚੀਜ਼ਾਂ ਨੇ, ਸਭ ਤੋਂ ਵੱਡਾ ਤਾਂਤਰਿਕ ਵੀ ਉਹੀ ਆ, ਕਿਉਂਕਿ ਉਹਦੀ ਸਾਧਨਾ ਕਰਕੇ ਅ, ਰਾਵਣ ਉਹਦਾ ਭਗਤ ਬਣਿਆ ਤੇ ਰਾਵਣ ਬਹੁਤ ਵੱਡਾ ਤਾਂਤਰਿਕ ਸੀ।
ਹੂੰ। ਬਿਲਕੁਲ।
ਉਹਦੇ ਕੋਲ ਬੜੀ ਵੱਡੀ ਤਾਂਤਰਿਕ ਵਿੱਦਿਆ ਸੀ।
ਹੂੰ।
ਉਸ ਤੰਤਰ ਨੂੰ ਲੈ ਕੇ ਅੱਜ ਅ, ਜਿਹੜੇ ਅਮ, ਸਨਾਤਨ ਧਰਮ ਦੇ ਅ, ਹੈਗੇ ਨੇ ਵਿਦਵਾਨ, ਉਹ ਉਹਦੀ ਵਰਤੋਂ ਕਰ ਰਹੇ ਨੇ।
ਜੀ। ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਅੱਜ ਵੀ ਲੋਕ ਇਹ ਤੰਤਰ ਮੰਤਰ ਸਾਧਨਾ, ਇਹ ਭੂਤ ਚੜੇਲ, ਮਸਾਣੀ ਮਸੂਨੀ ਸਾਰਾ ਕੁਝ ਕਰਦੇ ਆ?
ਜਿਉਂਦੇ ਨੇ, ਇਹ ਸਾਰੇ ਜਿਉਂਦੇ ਆ।
ਇਹ ਕਈ ਲੋਕ ਗਲਤ ਲਈ ਇਸਤੇਮਾਲ ਕਰਦੇ ਆ, ਫਿਰ ਉਹਨਾਂ ਨੂੰ ਇਹਦੀ ਸਜ਼ਾ ਮਿਲਦੀ ਹੈ?
ਜਿਹੜੇ ਗਲਤ ਲਈ ਇਸਤੇਮਾਲ ਕਰਦੇ ਆ, ਅਸੀਂ ਉਹਨਾਂ ਨੂੰ ਠੀਕ ਕਰਦੇ ਆ।
ਹੂੰ।
ਹੈ ਤਾਂ ਜਿਨ੍ਹਾਂ ਨੂੰ ਲਾਇਆ ਗਲਤੀ ਲਾਇਆ ਨਾ।
ਹਾਂ ਹਾਂ।
ਅਹ ਇੰਡੀਆ ਦੇ ਵਿੱਚ ਵੀ ਬਹੁਤ ਕੁਛ ਆ, ਬਹੁਤ ਜ਼ਿਆਦੇ ਸਾਡੇ ਕੋਲ ਅਹ ਇੰਗਲੈਂਡ ਤੋਂ,
ਹੂੰ।
ਕੈਨੇਡਾ ਤੋਂ ਇਹ ਫਸਟ ਆ।
ਹੂੰ। ਅੱਛਾ, ਉੱਥੋਂ ਤੁਹਾਨੂੰ ਲੋਕ ਅਪਰੋਚ ਕਰਦੇ?
ਆ ਤੁਹਾਡੇ ਵੀਡੀਓ ਰਾਹੀਂ ਦੇਖੀ ਕਿੰਨੇ ਕਰਦੇ ਨੇ।
ਹੂੰ। ਅੱਛਾ, ਇੱਕ ਗੱਲ ਹੋਰ ਹੈ, ਜਿਸ ਤਰ੍ਹਾਂ ਕਿ ਕਈ ਘਰ ਹੁੰਦੇ ਆ, ਕੋਈ ਬੰਦਾ ਖਰੀਦ ਲੈਂਦਾ ਨਵਾਂ, ਅਸੀਂ ਇਹਨੂੰ ਮੈਂ ਇੱਕ ਸ਼ੋਅ ਵੀ ਦੇਖਦਾ ਹੁੰਦਾ, ਫੋਰਨ ਦੇ ਜ਼ਿਆਦਾ ਕੇਸਿਸ ਹੁੰਦੇ ਆ ਉਹਦੇ 'ਚ, ਤੇ ਇਹ ਘਰਾਂ ਦੇ ਵਿੱਚ ਨੈਗੇਟਿਵ ਊਰਜਾ ਪਾਈ ਜਾਂਦੀ ਹੈ।
ਹੂੰ।
ਨੈਗੇਟਿਵ ਊਰਜਾ ਦਿਖਦੀ ਨਹੀਂ ਹੈ ਪਰ ਉਹ ਮਹਿਸੂਸ ਹੁੰਦੀ ਹੈ, ਪਰ ਲੋਕਾਂ ਦਾ ਨੁਕਸਾਨ ਹੁੰਦਾ। ਇਹ ਕੀ ਕੀ ਕੋਈ ਅਲੱਗ ਕਿਸਮ ਹੈ?
ਨੁਕਸਾਨ ਹੁੰਦਾ। ਹੂੰ, ਬਿਮਾਰ ਹੋ ਜਾਣਾ, ਡਰ ਆ ਜਾਣਾ, ਕੰਮਕਾਰ ਠੱਪ ਹੋ ਜਾਣਾ, ਚਲਦੇ ਚਲਦੇ ਕੰਮ ਬੰਦ ਹੋ ਜਾਣੇ।
ਬਿਮਾਰ ਹੋਣਾ, ਕੰਮ ਕਾਰ ਨਹੀਂ ਚੱਲਦਾ, ਹਾਂ। ਹਾਂ।
ਆ ਹੁਣ ਮੇਰੇ ਕੋਲ ਕਹਿੰਦੇ ਛੇ ਟਰੱਕ ਨੇ, ਛੇ ਹੀ ਖਰਾਬ ਖੜੇ ਨੇ।
ਹੂੰ।
ਛੇ ਟਰੱਕ ਖਰਾਬ ਆ, ਟਰਾਲੇ, ਤੇ ਕਹਿੰਦਾ ਕੋਈ ਵੀ ਨਹੀਂ ਚੱਲਦਾ।
ਹਾਂ।
ਤੇ ਉਹਦੇ ਵਿੱਚ ਕੀ ਆ, ਛੋਟੀ ਜਿਹੀ ਗੱਲ ਹੈਗੀ ਆ, ਇਹ ਵਿਦਵਤਾ ਦੀ ਗੱਲ ਹੁੰਦੀ ਆ। ਮੈਂ ਕਿਹਾ ਵੀ ਸਾਰੇ ਟਰੱਕ ਦੇ ਟਾਇਰਾਂ ਨੂੰ ਸਰੋਂ ਦਾ ਤੇਲ ਲਾ ਦੇ, ਜਿੰਨੇ ਵੀਲ ਨੇ ਸਾਰਿਆਂ ਨੂੰ ਤੇਲ ਲਾ ਦੇ ਸਰੋਂ ਦਾ, ਸ਼ਨੀਵਾਰ ਦੀ ਸ਼ਾਮ ਨੂੰ, ਐਤਵਾਰ ਦੀ ਸਵੇਰ ਨੂੰ ਸਾਰਿਆਂ ਨੂੰ ਪੂੰਝ ਦੇ,
ਹੂੰ। ਅੱਛਾ। ਹੂੰ। ਹੂੰ। ਹੂੰ।
ਤੇਰੇ ਸਾਰੇ ਟਰੱਕ ਚੱਲਣ ਲੱਗ ਪੈਣਗੇ।
ਫਿਰ ਤੁਸੀਂ ਮਤਲਬ ਕੈਨੇਡਾ, ਅਮਰੀਕਾ ਤੋਂ ਜਦੋਂ ਤੁਹਾਨੂੰ ਫੋਨ ਆਉਂਦਾ ਤੇ ਤੁਸੀਂ ਫਿਰ ਫੋਨ ਤੇ ਇਲਾਜ ਦੱਸਦੇ ਹੋ, ਕੋਈ ਮੰਤਰ ਦੱਸਦੇ ਹੋ ਜਾਂ ਕਿਵੇਂ ਫੋਨ ਤੇ ਕਿਵੇਂ ਕਰਦੇ ਹੋ?
ਨਹੀਂ, ਅਸੀਂ ਅਸੀਂ ਦੱਸਦੇ ਵੀ ਹਾਂ, ਦੱਸਦੇ ਵੀ ਹਾਂ ਔਰ ਅਸੀਂ ਕਰਦੇ ਵੀ ਹਾਂ।
ਹੂੰ। ਅੱਛਾ, ਫੋਨ ਦੇ ਰਾਹੀਂ ਹੋ ਜਾਂਦਾ?
ਹਾਂ, ਫੋਨ ਤੇ ਨਹੀਂ ਹੁੰਦਾ, ਅਮਰੀਕਾ ਤੋਂ ਥੋੜ੍ਹਾ ਆਊਗਾ ਕੋਈ।
ਨਹੀਂ, ਕਈ ਵਾਰ ਬੰਦੇ ਦੁਖੀ ਇੰਨੇ ਹੁੰਦੇ ਆ, ਕੋਈ ਆ ਵੀ ਜਾਂਦਾ, ਪਰ ਫੋਨ ਦੇ ਨਾਲ ਵੀ ਤੁਸੀਂ ਉਹਨੂੰ ਬੰਦੇ ਨੂੰ ਠੀਕ ਕਰ ਸਕਦੇ
ਅ ਜਿਹੜੇ ਬਾਹਰੋਂ ਆ ਨਾ, ਉਹ ਕਹਿੰਦੇ ਅਸੀਂ ਅਗਲੇ ਮਹੀਨੇ ਆਵਾਂਗੇ, ਦੋ ਮਹੀਨੇ ਆਵਾਂਗੇ। ਮੈਂ ਕਿਹਾ ਵੀ ਇਸ ਕੰਮ ਵਾਸਤੇ ਤਾਂ ਆਇਓ ਨਾ, ਇਹ ਤਾਂ ਤੁਸੀਂ ਕੱਲ੍ਹ ਨੂੰ ਮੇਰੇ ਨਾਲ ਆਨਲਾਈਨ ਹੋ ਜਾਓ, ਤੁਹਾਡਾ ਕੰਮ ਕਰ ਦਿੰਦੇ ਆ।
ਹੋ। ਹੂੰ। ਜੀ। ਹੂੰ।
ਜਿਹੜੇ ਇੱਥੋਂ ਦੇ ਨੇ, ਇੰਡੀਆ ਦੇ ਲੋਕ ਨੇ, ਉਹ ਮੈਂ ਬੁਲਾ ਹੀ ਲੈਣਾ, ਆ ਜਾਓ।
ਠੀਕ ਹੈ। ਬਹੁਤ ਸਾਰੇ ਲੋਕ ਇਸ ਇੰਟਰਵਿਊ ਤੋਂ ਬਾਅਦ ਵੀ ਕਹਿਣਗੇ ਕਿ ਇਹ ਤਾਂ ਐਵੇਂ ਬੋਲੀ ਜਾਂਦੇ ਆ, ਦੋਨੋਂ ਪਾਗਲ ਇਕੱਠੇ ਹੋ ਕੇ ਬੈਠ ਗਏ ਆ ਤੇ ਬੋਲਦੇ ਆ, ਉਹਨਾਂ ਲਈ ਕੀ ਕਹੋਗੇ?
ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਸ ਬ੍ਰਹਮ ਗਿਆਨੀ ਪੁਰਸ਼ਾਂ ਨੂੰ ਜਿਨ੍ਹਾਂ ਨੂੰ ਇੰਨਾ ਗਿਆਨ ਮੇਰੇ ਤੋਂ ਵੀ ਵਧੇਰੇ ਆ ਤੇ ਮੇਰੇ ਤੇ ਉਹ ਕਾਟ ਕਰਦੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਮੈਂਟਰਾਂ ਦਾ।
ਹੂੰ। ਜੀ। ਹੂੰ। ਤੇ ਜੇ ਕਿਸੇ ਨੂੰ ਤੁਹਾਡੀ ਜ਼ਰੂਰਤ ਹੈ, ਉਹ ਤੁਹਾਨੂੰ ਕਿਵੇਂ ਸੰਪਰਕ ਕਰੇ?
ਹਾਂ, ਆਪਾਂ ਫੋਨ, ਤੁਸੀਂ ਫੋਨ ਦਿਓਗੇ ਵੀਡੀਓ 'ਚ?
ਹੂੰ, ਦੇ ਦਾਂਗੇ ਜੀ।
ਦਿਓ ਮੈਨੂੰ, ਫੋਨ ਕਰਨਗੇ।
ਜੀ, ਤੇ ਤੁਸੀਂ ਇਸ ਦੇ ਪੈਸੇ ਵੀ ਲਓਗੇ ਕਿ ਇਸ ਤਰ੍ਹਾਂ ਹੀ ਮਦਦ ਕਰ ਦੋਗੇ?
ਦੇਖੋ, ਜਿਹੜੇ ਹੈਗੇ ਨੇ ਭਾਈ, ਇਹ ਸਾਡੀ ਮਿਹਨਤ ਲੱਗਦੀ ਆ, ਅਸੀਂ ਉਹਨਾਂ ਭੂਤਾਂ ਪ੍ਰੇਤਾਂ ਨਾਲ ਮੱਥਾ ਲਾਉਂਦੇ ਆ।
ਹੂੰ।
ਇਹ ਤਾਂ ਕਬੱਡੀ ਆ ਭੂਤਾਂ ਪ੍ਰੇਤਾਂ ਨਾਲ।
ਹੂੰ। <laughs> ਠੀਕ ਹੈ।
ਹਾਂ, ਅਸੀਂ ਜਿੱਤ ਕੇ ਦੇਵਾਂਗੇ ਮੈਡਲ ਉਹਨਾਂ ਨੂੰ, ਤਾਂ ਪੈਸੇ ਲਵਾਂਗੇ।
ਚਲੋ ਵਧੀਆ ਗੱਲ ਹੈ। ਸੋ ਮਤਲਬ ਇਹ ਹੈ ਵੀ ਕਿਸੇ ਦਾ ਦੁੱਖ ਟੁੱਟ ਜਾਵੇ ਤੇ ਉਹਦੇ ਵਰਗੀ ਵੀ ਰੀਸ ਨਹੀਂ ਹੈ।
ਠੀਕ ਹੈ। ਅਗਲਾ ਕਹਿੰਦਾ ਯਾਰ ਡਾਕਟਰਾਂ ਦੇ ਲਿਆ ਕੇ ਹਸਪਤਾਲਾਂ 'ਚ ਲੱਖਾਂ ਰੁਪਈਆ ਖਰਚ ਕਰਤਾ, ਬਾਬਾ ਜੇ ਦਸ ਪੰਦਰਾਂ ਹਜ਼ਾਰ ਤੂੰ ਲੈ ਲੇਗਾ ਤਾਂ ਕੀ ਆ।
ਡਾਕਟਰ ਤੋਂ ਵੀ ਮੈਨੂੰ ਯਾਦ ਆਇਆ, ਬਹੁਤ ਸਾਰੇ ਲੋਕ ਇਸ ਕਰਕੇ ਪਰੇਸ਼ਾਨ ਹੁੰਦੇ ਆ ਵੀ ਉਹ ਦਵਾਈ ਸਾਰੀ ਲੈ ਰਹੇ ਆ। ਮੈਂ ਹੁਣੇ ਥੋੜੀ ਜਿਹੀ ਗੱਲ ਦੱਸਦਾ, ਰੀਸੈਂਟ ਮੇਰੇ ਕਿਸੇ ਬੰਦੇ ਨਾਲ ਇਸ ਤਰ੍ਹਾਂ ਹੋ ਰਿਹਾ ਸੀ ਕਿ ਦਵਾਈ ਸਾਰੀ ਲੈ ਰਹੇ ਸੀ, ਇਲਾਜ ਸਾਰਾ ਕਰਾ ਰਹੇ ਸੀ, ਮਹਿੰਗੇ ਤੋਂ ਮਹਿੰਗੇ ਹਸਪਤਾਲ ਦੇ ਵਿੱਚ ਜਾ ਰਹੇ ਸੀ, ਪਰ ਉਹ ਕਹਿੰਦੇ ਵੀ ਟੈਸਟ ਕਲੀਅਰ ਨੇ, ਕੋਈ ਰਿਪੋਰਟ ਖਰਾਬ ਨਹੀਂ ਹੈ, ਪਰ ਦਵਾਈ ਕੰਮ ਨਹੀਂ ਕਰ ਰਹੀ।
ਹਾਂ ਹਾਂ, ਨਹੀਂ ਕਰਦੀ। ਕਈ ਡਾਕਟਰਾਂ ਨੇ ਕਹਿ ਦਿੱਤਾ ਭਾਈ ਤੁਸੀਂ ਘਰੇ ਲੈ ਜਾਓ ਇਹਨੂੰ, ਇਹਨੂੰ ਕੋਈ ਬਿਮਾਰੀ ਨਹੀਂ ਹੈਗੀ, ਇਹਨੂੰ ਵਹਿਮ ਦਾ ਇਲਾਜ ਆ, ਜਿਹਨੂੰ ਡਿਪਰੈਸ਼ਨ ਕਹਿੰਦੇ ਨੇ, ਵੀ ਬੰਦੇ ਨੂੰ ਡਿਪਰੈਸ਼ਨ ਆ, ਵੀ ਹੋਰ ਕੁਛ ਨਹੀਂ ਗੱਲ ਹੈ।
ਹੂੰ। ਹਾਂ। ਜੀ। ਹੂੰ। ਹਾਂ।
ਜਦੋਂ ਇਹ ਡਾਕਟਰਾਂ ਦੀ ਇੱਥੇ ਆ ਕੇ ਖਤਮ ਹੋ ਜਾਂਦੀ ਆ, ਮਿਹਨਤ ਕਹੀਏ ਜਾਂ ਜ਼ੋਰ ਕਹੀਏ ਉਹਨਾਂ ਦਾ ਲੱਗ ਜਾਂਦਾ, ਫਿਰ ਉਹ ਕਿਸੇ ਨਾ ਕਿਸੇ ਬਾਬੇ ਨੂੰ ਲੱਭਦੇ ਆ
ਹੂੰ। ਹੂੰ। ਹਾਂ।
ਵੀ ਕਿਤੇ ਐਸੀ ਨਾ ਗੱਲ ਹੋ।
ਪਰ ਪਛਾਣਨਾ ਬੜਾ ਮੁਸ਼ਕਲ ਹੈ ਨਾ ਜੀ, ਬਾਬੇ ਵੀ ਬਹੁਤ ਜ਼ਿਆਦਾ ਹੋ ਗਏ ਆ ਤੇ ਧੱਕਾ ਜਾਂ ਫਰਾਡ ਵੀ ਬਹੁਤ ਜ਼ਿਆਦਾ ਕਰਦੇ ਆ, ਉਸ ਕਰਕੇ ਫਿਰ ਲੋਕਾਂ ਦਾ ਵਿਸ਼ਵਾਸ ਟੁੱਟਦਾ।
ਬਹੁਤ ਜ਼ਿਆਦਾ ਹਾਂ, ਮੈਂ ਕਿਸੇ ਨੂੰ ਨਹੀਂ ਬੁਲਾਉਂਦਾ, ਸਿਰਫ ਜਿੰਨਾਂ ਦਾ ਕੰਮ ਕਰਨਾ ਉਹਨਾਂ ਨੇ ਸੰਪਰਕ ਕਰਨਾ, ਦੋ ਨਾਲ, ਚਾਰ ਨਾਲ, ਪੰਜ।
ਇਹ ਕੀ ਫਿਰ ਪ੍ਰੋਬਲਮ ਕੀ ਹੁੰਦੀ ਹੈ ਜੀ ਜਦੋਂ ਦਵਾਈ ਨਹੀਂ ਲੱਗਦੀ, ਡਾਕਟਰਾਂ ਨੂੰ ਸਮਝ ਨਹੀਂ ਆਉਂਦਾ, ਈਵਨ ਉਹਨਾਂ ਦੇ ਟੈਸਟ ਵੀ ਜਿਹੜੇ ਆ ਉਹ ਬਿਲਕੁਲ ਕਲੀਅਰ ਆਉਂਦੇ ਆ, ਵਧੀਆ ਆਉਂਦੇ ਆ ਸਗੋਂ।
ਆਪਾਂ ਹੁਣੇ ਕਰਕੇ ਹਟੇ ਜਿਹੜੀ ਕਿਸੇ ਨੂੰ ਮਸਾਣੀ ਛੱਡੀ ਆ, ਮਸਾਣ ਖਵਾਏ ਨੇ।
ਅੱਛਾ।
ਜਿਹੜੀ ਸ਼ਮਸ਼ਾਨ ਦੀ ਜਗ੍ਹਾ ਨਾ, ਜੋ ਚੀਜ਼ਾਂ ਉਹਦੇ ਚ ਰਹਿੰਦੀਆਂ ਨੇ ਬੜੇ ਭੇਦ ਨੇ।
ਹੂੰ।
ਤਾਂਤਰਿਕ ਲੋਕ ਉੱਥੋਂ ਚੱਕਦੇ ਨੇ ਤੇ ਉਹ ਛੱਡਦੇ ਨੇ, ਉਹ ਫਿਰ ਉਹਨਾਂ ਨੂੰ ਬਿਮਾਰ ਕਰਦੇ ਆ, ਫੇਫੜਿਆਂ 'ਚ ਬੈਠ ਗਏ, ਗੁਰਦਿਆਂ 'ਚ ਬੈਠ ਗਏ, ਕੋਈ ਕਿਡਨੀ ਦਾ ਹੋਵੇ, ਫਲਾਨਾ ਹੋਵੇ, ਢਿੰਗੜਾ।
ਹੂੰ।
ਕਈਆਂ ਦੇ ਦਿਲ ਵਿੱਚ ਇੱਥੇ ਕੇ ਦਰਦ ਹੁੰਦਾ ਜੀ ਮੇਰੇ, ਉਹ ਇੱਥੋਂ ਫੜ ਕੇ ਆਉਂਦੇ ਨੇ।
ਹੂੰ। ਹਾਂ।
ਇੱਕ ਨੌਜਵਾਨ ਮੁੰਡਾ ਇੱਧਰੋਂ ਆਇਆ ਪਠਾਨਕੋਟ ਵੱਲੋਂ, ਇੱਥੋਂ ਫੜ ਕੇ ਦਿਲ ਆਇਆ, ਆ ਗਿਆ।
ਹੂੰ।
ਮੈਂ ਕਿਹਾ ਚੱਲ ਇੱਥੇ ਬੈਠ। ਮੈਂ ਉਹਨੂੰ ਜੋ ਕਰਨਾ ਸੀ ਕੀਤਾ, ਠੀਕ ਹੋ ਗਿਆ, ਓਕੇ ਹੋ ਗਿਆ।
ਹੂੰ।
ਮੈਂ ਕਿਹਾ ਮੈਨੂੰ ਬੱਸ 'ਚ ਜਾਂਦਾ ਆ ਫੋਨ ਕਰਦੀ ਵੀ ਤੇਰਾ ਕੀ ਹਾਲ ਆ, ਤੂੰ ਠੀਕ ਆ?
ਹਾਂ।
ਉਹ ਪਤੰਦਰ ਨੇ ਛੇ ਵਜੇ ਤੱਕ ਫੋਨ ਹੀ ਨਹੀਂ ਕੀਤਾ, ਕਹਿੰਦਾ ਮੈਂ ਤਾਂ ਸੌਂ ਗਿਆ ਬੱਸ 'ਚ ਜਾ ਕੇ, ਆਰਾਮ ਮਿਲ ਗਿਆ।
ਅੱਛਾ, ਆਰਾਮ ਮਿਲ ਗਿਆ।
ਸੋ ਇਸ ਤਰ੍ਹਾਂ ਜਿਹੜੇ ਲੋਕ ਠੀਕ ਹੋ ਜਾਂਦੇ ਨੇ ਉਹ ਮੁੜ ਕੇ ਨਾ ਤਾਂ ਫੋਨ ਕਰਦੇ ਆ, ਨਾ ਉਹ ਆਪਣੇ ਨਾਲ ਸੰਪਰਕ ਕਰਦੇ ਆ ਵੀ ਕਿਤੇ ਬਾਬਾ ਪੈਸੇ ਨਾ ਮੰਗ ਲਵੇ, ਠੀਕ ਹੈ, ਨਾ ਦੱਸਦੇ ਨੇ ਉਹ।
ਹੂੰ। ਹੂੰ। ਨਾ ਹੀ ਦੱਸਦੇ ਲੋਕਾਂ ਨੂੰ, ਦੁਖੀ ਨੂੰ ਤਾਂ ਦੱਸਣਾ ਚਾਹੀਦਾ।
ਹਾਂ, ਨਹੀਂ ਕਈ ਕਰਦੇ ਵੀ ਨੇ।
ਹੁਣ ਮੈਂ ਵੀਡੀਓ ਦੇਖ ਰਿਹਾ ਸੀ ਇੱਕ ਸੋਸ਼ਲ ਮੀਡੀਆ ਤੇ ਹੈ, ਇੱਕ ਵੀਡੀਓ ਸੀ, ਉਹਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਉਹ ਬੱਚੇ ਦਾ ਹੱਥ ਸਿਰਫ ਹਿਲਦਾ ਰਹਿੰਦਾ, ਉਹਨੂੰ ਦਿੱਕਤ ਕੋਈ ਨਹੀਂ ਹੈ, ਦਵਾਈਆਂ ਸਾਰੀਆਂ ਕਰ ਲਈਆਂ, ਹਸਪੀਟਲ ਸਾਰੇ ਜਾ ਆਏ ਉਹ।
ਹੂੰ
ਉਹਨਾਂ ਨੇ ਵਿਚਾਰਿਆਂ ਨੇ ਫੇਸਬੁੱਕ ਤੇ ਸੰਪਰਕ ਕੀਤਾ, ਬਹੁਤ ਸਾਰੇ ਲੋਕ ਦੱਸ ਰਹੇ ਸੀ ਕਿ ਇੱਥੇ ਚਲੇ ਜਾਓ, ਇੱਥੇ ਚਲੇ ਜਾਓ, ਪਰ ਵਿੱਚ ਬਹੁਤ ਸਾਰੇ ਲੋਕ ਉਹ ਸੀ ਜਿਹੜੇ ਕਟਾਕਸ਼ ਕਰ ਰਹੇ ਸੀ ਕਿ ਤੁਸੀਂ ਸਿਰਫ ਪਰਮਾਤਮਾ ਤੇ ਭਰੋਸਾ ਕਰੋ।
ਹਾਂ ਹਾਂ,
ਠੀਕ ਹੈ, ਪਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ, ਤੇ ਪਰਮਾਤਮਾ ਨੇ ਸ਼ਾਇਦ ਇਹ ਮੰਤਰ ਜਾਂ ਇਹ ਚੀਜ਼ਾਂ ਦਿੱਤੀਆਂ ਨੇ।
ਦੇਖੋ ਜੀ, ਅਸੀਂ ਪ੍ਰਮਾਤਮਾ ਦੇ ਵਰਕਰ ਹਾਂ, ਠੀਕ ਹੈ।
ਹੂੰ।
ਦੂਜੇ ਪਾਸੇ ਇਹ ਕਹਿ ਦਿਓ ਵੀ ਅਸੀਂ ਪਰਮਾਤਮਾ ਦੇ ਵਕੀਲ ਹਾਂ ਅਸੀਂ ਫਾਈਲ ਲੈ ਕੇ ਜੱਜ ਦੇ ਕੋਲ ਲੜਨਾ ਕੇਸ ਉਹਨਾਂ ਦਾ।
ਜੀ, ਹੂੰ
ਹੁਣ ਉਹ ਕੇਸ ਕਿੰਨਾ ਚਿਰ ਲੰਬਾ ਚੱਲੇ ਜੱਜ ਕਿੰਨੀਆਂ ਤਰੀਕਾਂ ਪਾਵੇ, ਸਾਨੂੰ ਕਿੰਨੇ ਪਾਠ ਕਰਨੇ ਪੈਣ, ਇਹ ਰੱਬ ਦੇ ਉੱਤੇ ਆ।
ਜੀ, ਹੂੰ
ਉਹ ਕਈ ਇੱਥੇ ਆ ਕੇ ਬੈਠਦੇ ਨੇ ਮੇਰੇ ਕੋਲ, ਮੈਂ ਪਾਠ ਕਰਦਾ, ਨਾਲ ਦੀ ਨਾਲ ਹੀ ਉਹਨਾਂ ਨੂੰ ਫਰਕ ਪੈ ਜਾਂਦਾ, ਕਹਿੰਦੇ ਜੀ ਠੀਕ ਆ, ਹੁਣ ਹਲਕਾ ਹੋ ਗਿਆ ਮੇਰਾ ਸਿਰ।
ਹੂੰ ਠੀਕ ਹੈ।
ਠੀਕ ਹੈ, ਕਈਆਂ ਨੂੰ ਮਹੀਨਾ ਮਹੀਨਾ ਲੱਗ ਜਾਂਦਾ।
ਸਪਸ਼ਟ ਤੌਰ ਤੇ ਕਹਿ ਲਈਏ ਕਿ ਜੇ ਪੋਜ਼ਿਟਿਵ ਐਨਰਜੀ ਹੈ ਤੇ ਨੈਗੇਟਿਵ ਐਨਰਜੀ ਵੀ, ਦੋਨੋਂ ਚੀਜ਼ਾਂ ਨੇ,
ਦੋਨੇ ਚੀਜ਼ਾਂ ਨੇ, ਜ਼ਿੰਦਗੀ ਵੀ ਆ ਮੌਤ ਵੀ ਆ।
ਮੌਤ।
ਨੈਗੇਟਿਵ ਮੌਤ ਆ, ਜੋ ਨੈਗੇਟਿਵ ਐਨਰਜੀ ਜਿਹਦੇ ਕੋਲੇ ਆ ਗਿਆ ਮੌਤ ਵੱਲ ਜਾ ਰਿਹਾ ਦਿਨੋਂ ਦਿਨ।
ਹੂੰ
ਠੀਕ ਆ, ਜੇ ਚ ਪੋਜ਼ਿਟਿਵ ਐਨਰਜੀ ਆ ਉਹ ਚੜ੍ਹਦੀ ਕਲਾ 'ਚ ਜਾ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਨੈਕਸਟ ਟਾਈਮ ਵੀ ਕਿਸੇ ਨਾ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਇਹਨਾਂ ਕੋਲ ਗਿਆਨ ਦਾ ਭੰਡਾਰ ਹੈ ਤੇ ਇਹ ਉਸ ਗਿਆਨ ਦੇ ਭੰਡਾਰ ਨੂੰ ਬੋਲਣ 'ਚ ਸੰਕੋਚ ਨਹੀਂ ਕਰਦੇ। ਬਹੁਤ ਸਾਰੇ ਲੋਕਾਂ ਕੋਲ ਗਿਆਨ ਦਾ ਭੰਡਾਰ ਹੋ ਸਕਦਾ ਪਰ ਉਹ ਸੰਕੋਚ ਕਰਦੇ ਆ, ਉਹ ਗੱਲ ਨਹੀਂ ਕਰਨਾ ਚਾਹੁੰਦੇ। ਸੋ ਅਸੀਂ ਇਸ ਗੱਲ ਦੀ ਵੀ ਪਹਿਲਾਂ ਹੀ ਤਾਰੀਫ ਕੀਤੀ ਹੈ ਕਿ ਇਹ ਬੋਲ ਕੇ ਦੱਸਣਾ ਚਾਹੁੰਦੇ, ਕਹਿੰਦੇ ਮੇਰੇ ਕੋਲ ਹੈ ਤੇ ਮੈਂ ਸਪਸ਼ਟ ਕਰ ਰਿਹਾ, ਔਰ ਖੁੱਲ੍ਹੇਆਮ ਇਸ ਗੱਲ ਨੂੰ ਕਹਿੰਦੇ ਆ ਕਿ ਇਹ ਚੀਜ਼ਾਂ ਹੁੰਦੀਆਂ ਨੇ, ਜਿਹਨੇ ਜੋ ਕਹਿਣਾ ਉਹ ਕਹਿਣ, ਉਹਨਾਂ ਦਾ ਧੰਨਵਾਦ ਕਰਤਾ। ਸੋ ਅਸੀਂ ਵੀ ਇਹੀ ਕਹਾਂਗੇ ਜੀ, ਜੋ ਤੁਹਾਡੇ ਮਨ ਦੇ ਵਿੱਚ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਹਾਂ, ਜੇ ਕਿਸੇ ਨੂੰ ਦੁੱਖ ਤਕਲੀਫ ਹੈ ਤੇ ਅਸੀਂ ਨੰਬਰ ਦਿਆਂਗੇ, ਸੰਪਰਕ ਕਰੋ, ਅਗਰ ਤੁਹਾਡਾ ਕੋਈ ਫਾਇਦਾ ਹੁੰਦਾ ਤੇ ਸਾਡੀ ਇੰਟਰਵਿਊ ਸਫਲ ਹੋ ਜਾਏਗੀ। ਜਿੱਥੇ ਪੋਜ਼ਿਟਿਵ ਉੱਥੇ ਨੈਗੇਟਿਵ ਵੀ ਹੁੰਦਾ, ਇਹ ਸਾਰੇ ਕਹਿੰਦੇ ਆ, ਇਸ ਤਰ੍ਹਾਂ ਮੰਨਣਾ ਵੀ ਚਾਹੀਦਾ ਜੇਕਰ ਤੁਹਾਡਾ ਦਿਲ ਮੰਨਦਾ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹੋ Arth T V Punjab ਦੇ ਨਾਲ।
ਮਿਹਰਬਾਨੀ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।